ਕਦੀ ਕਦਾਈ ਆਪਣੇ ਮਨ ਤੋਂ ਲਹਿ ਜਾਈਏ, ਆਪਣੇ ਹੀ ਪਰਛਾਵੇਂ ਓਹਲੇ ਬਹਿ ਜਾਈਏ।
ਹੂੰ। ਵਾਹ।
ਆ ਜਾਵੋ ਇਸ ਪਲ ਦਾ ਨਿੱਘ ਹੰਢਾ ਲਈਏ, ਬਾਰਿਸ਼ ਵਿੱਚ ਵੀ ਅਣਭਿੱਜੇ ਨਾ ਰਹਿ ਜਾਈਏ।
ਹੂੰ। ਵਾਹ।
ਅੱਛਾ, ਸਾਹਿਤ ਅਕੈਡਮੀ ਜਿਹੜਾ ਅਵਾਰਡ ਸੀ ਸਭ ਤੋਂ ਵੱਡਾ ਉਹੀ ਅਵਾਰਡ ਸੀ, ਤੇ ਉਹਦੇ 'ਚ amrita pritam ਦੀ ਪੁੱਛ ਪ੍ਰਤੀਤ ਬਹੁਤ ਸੀਗੀ।
ਹਾਂ। ਹੂੰ। ਪਰ ਤੁਹਾਨੂੰ ਤਾਂ ਮਤਲਬ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਗਾਈਆਂ ਹੋਈਆਂ, ਲਿਖੀਆਂ ਹੋਈਆਂ ਗੱਲਾਂ ਕਹੀਆਂ ਹੋਈਆਂ, ਇਹ ਕਿਵੇਂ ਰੀਲ ਕਿਵੇਂ ਆਉਂਦੀ ਹੈ?
ਹੂੰ ਹੂੰ ਉਹਨੂੰ ਕਹੇ ਵੀ ਅਜੇ ਨਾ 3-4 ਸਾਲ ਉਹ ਗੁਸਲਖਾਨੇ 'ਚ ਹੀ ਹੈ, ਅਜੇ 3-4 ਸਾਲ ਉਹ ਬਾਥਰੂਮ 'ਚ ਹੀ ਹੈ। ਨਿੱਤ ਨਵਾਂ ਡੰਗ ਮਾਰੇ ਨਿੱਤ ਦੇ ਮੁਸਾਫਰਾਂ ਦੇ, ਬਣ ਕੇ ਨਾਗਣੀ ਲੜ ਗਈ ਨੀ ਸੁਰਮਾ ਪੰਜ ਰੱਤੀਆਂ ਪਾ ਕੇ ਮੋੜ ਤੇ ਖੜ ਗਈ ਨੀ ਸੁਰਮਾ ਪੰਜ ਰੱਤੀਆਂ।
ਹੂੰ। ਪੰਜ ਰਤੀ।
ਦਾਰਾ ਜੀ ਦਾ ਜਦੋਂ ਵਿਆਹ ਸੀ ਨਾ, ਉਹ ਉਦੋਂ ਵੇਲਾ ਸੀ ਜਦੋਂ ਬਰਾਤਾਂ ਰਾਤ ਵੀ ਰਹਿੰਦੀਆਂ ਹੁੰਦੀਆਂ ਸੀ, ਇੱਕ ਰਾਤ ਵੀ ਰਹਿੰਦੀ ਸੀ, ਦੋ ਰਾਤ ਵੀ ਰਹਿੰਦੀਆਂ ਸੀ।
ਹੂੰ। ਦੋ ਰਾਤਾਂ ਰਹਿੰਦੀ ਸੀ।
ਹਿੱਕ 'ਚ ਖੰਜਰ ਡੋਬ ਸੀ ਲੈਂਦੇ,
ਹਾਂ।
ਅੱਜ ਕੱਲ੍ਹ ਇਉਂ ਨਹੀਂ ਕਰਦੇ ਲੋਕ।
ਅੱਛਾ।
ਦਿਲ ਨੂੰ ਕੋਈ ਦੁੱਖ ਜਿਹਾ ਲਾ ਕੇ ਹੌਲੀ ਹੌਲੀ ਮਰਦੇ ਲੋਕ।
ਵਾਹ।
ਸੇਖੋਂ ਸਾਹਿਬ ਦੇ ਜਿਹੜੇ 6-7 ਕਿੱਲੇ ਜ਼ਮੀਨ ਸੀ, ਉਹ ਇੱਕ ਇੱਕ ਕਿੱਲਾ ਇੱਕ ਇੱਕ ਕਰੋੜ ਦਾ ਹੋ ਗਿਆ।
ਹਾਂ। ਅੱਛਾ। ਵਾਹ।
ਜਿਹੜਾ ਬੰਦਾ 1 ਲੱਖ ਨੂੰ ਤਰਸਦਾ ਤੁਰ ਗਿਆ ਦੇਖਣ ਨੂੰ, ਉਹਦਾ ਕਿੱਲਾ ਕਰੋੜ ਕਰੋੜ ਦਾ ਹੋ ਗਿਆ।
1 ਲੱਖ ਦੀ ਤਰਸਦਾ ਰਿਹਾ। ਹਾਂ।
ਤਾਂ ਫਿਰ ਉਹ ਕਰਨੈਲ Ramoowalia ਬਾਪੂ ਪਾਰਸ ਦੀ ਕਲਮ ਏਦਾਂ ਕਹਿੰਦੀ ਆ।
ਹੂੰ। ਇਹ ਬੋਲ ਜਿਵੇਂ ਥੋੜਾ ਜਿਹਾ ਨਾ।
ਐ ਸੁਰਿੰਦਰ ਕੌਰ ਨੇ 55 ਸਾਲ ਗਾਇਆ, ਗਾਇਕੀ 55 ਸਾਲ।
ਹਾਂ। ਹਾਂ।
ਕੋਠੇ ਚੜ੍ਹ ਕੇ ਕੱਤਣ ਲੱਗੀ ਆ ਪੂਣੀ ਨੂੰ ਅੱਗ ਪਈ, ਪਹਿਲਾਂ ਘਰ ਚੋਂ ਧੂੰਆਂ ਉੱਠਿਆ ਫਿਰ ਗਲੀਆਂ ਵਿੱਚ ਲੱਗ ਗਈ।
ਵਾਹ। ਅੱਜ ਦੇਖੋ ਜੀ, ਦਿਨ ਹੈਗਾ ਗੈਰ ਰਸਮੀ ਗੱਲਾਂ ਕਰਨ ਦਾ।
ਹੂੰ।
ਪਹਿਲਾਂ ਕੁਲਵਿੰਦਰ ਕੁਲਾਰ ਹੋਰੀ ਆਏ ਸੀ ਕੈਨੇਡਾ ਤੋਂ, ਬੁੱਧ ਸਿੰਘ ਨੀਲੋਂ ਆਇਆ ਸੀ।
ਅੱਛਾ। ਹੂੰ ਹੂੰ। ਅੱਛਾ।
ਅਸੀਂ ਉਹਨਾਂ ਨੇ ਬੈਠ ਕੇ ਬੜੀਆਂ ਮਤਲਬ ਗੱਪਸ਼ਪ ਕੀਤੀ, ਪਰ ਉਹਦੇ 'ਚ ਕੰਮ ਦੀਆਂ ਗੱਲਾਂ ਬੜੀਆਂ ਸੀ।
ਅੱਛਾ।
ਅਤੇ ਹੁਣ ਤੁਸੀਂ ਆ ਗਏ ਹੋ ਅਤੇ ਆਪਾਂ ਵੀ ਕਰਨੀ ਗੱਪਸ਼ਪ ਹੈ, ਪਰ ਉਹਦੇ ਵਿੱਚੋਂ ਬਹੁਤ ਕੁਝ ਨਿਕਲ ਆਉਣਾ ਹੈ।
ਹੂੰ ਹੂੰ। <laughs>
ਅਤੇ ਦੇਖੋ ਜੀ, Shamsher ਸੰਧੂ ਹੋਰੀ ਇਹ ਗੀਤ ਲੇਖਕ ਵੀ ਨੇ, ਸਾਹਿਤਕਾਰ ਵੀ ਨੇ, ਇਹ ਫਿਲਮਾਂ ਵਾਸਤੇ ਵੀ ਗੀਤ ਲਿਖਦੇ ਨੇ, ਫਿਲਮਾਂ 'ਚ ਵੀ ਇਹਨਾਂ ਦਾ ਯੋਗਦਾਨ ਰਿਹਾ ਹੈ ਅਤੇ ਪੱਤਰਕਾਰੀ ਵੀ ਕੀਤੀ ਹੈ। ਮਤਲਬ ਇਹ ਬਹੁਪੱਖੀ ਸ਼ਖਸੀਅਤ ਨੇ।
ਹਾਂ
ਅਤੇ ਗੀਤਕਾਰਾਂ ਬਾਰੇ, ਗਾਇਕਾਂ ਬਾਰੇ ਤਾਂ ਬਹੁਤ ਲਿਖਦੇ, ਸਾਹਿਤਕਾਰਾਂ ਬਾਰੇ ਵੀ ਥੋੜ੍ਹੀ ਕਰ ਲਈ। pash ਬਾਰੇ ਤਾਂ ਖੈਰ ਕਿਤਾਬ ਹੀ ਲਿਖੀ ਤੁਸੀਂ, ਪਰ ਹੋਰ ਵੀ ਜਿਹੜੇ ਸਾਹਿਤਕਾਰ ਹੈਗੇ ਉਹਨਾਂ ਬਾਰੇ ਵੀ ਥੋੜ੍ਹੀ ਕੋਈ ਹੋਣੀ ਹੈ, ਮਸਾਲਾ ਹੋਣਾ ਹੈ।
ਹਾਂ, ਬਹੁਤ ਬਹੁਤ। ਉਹ ਤਾਂ ਭਾਵੇਂ ਜਸਵੰਤ ਸਿੰਘ ਕੰਵਲ ਬਾਰੇ, amrita pritam, ਸੰਤੋਖ ਸਿੰਘ ਧੀਰ, ਸੰਤ ਸਿੰਘ ਸੇਖੋਂ, ਸ਼ਿਵ ਕੁਮਾਰ ਬਟਾਲਵੀ, ਬਹੁਤ ਲੰਮੀ ਲਿਸਟ ਹੈ ਨਾ, ਆਪਣਾ ਵਾਹ ਵਾਸਤਾ ਰਿਹਾ।
ਹਾਂ। ਹਾਂ। ਅੱਛਾ। ਹਾਂ।
amrita pritam ਬਾਰੇ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰ,
ਅੱਛਾ।
ਉਹ ਇਹ ਸੀ ਬਈ ਚੰਡੀਗੜ੍ਹ 'ਚ ਇੱਕ ਸ਼ਾਇਰ ਸੀ, ਕਾਫੀ ਚਰਚਿਤ ਸ਼ਾਇਰ ਸੀ, ਜਾਗਰਤੀ ਸਰਕਾਰੀ ਰਸਾਲੇ ਦੇ ਐਡੀਟਰ ਵੀ ਰਹੇ, ਸੁਖਪਾਲ ਵੀਰ ਸਿੰਘ
ਹੂੰ। ਹਾਂ, ਹਸਰਤ, ਹਸਰਤ, ਹਾਂ। ਹੂੰ ਹੂੰ।
ਹਸਰਤ ਸਾਹਿਬ। ਅੱਛਾ, ਸਾਹਿਤ ਅਕੈਡਮੀ ਜਿਹੜਾ ਅਵਾਰਡ ਸੀ ਸਭ ਤੋਂ ਵੱਡਾ ਉਹੀ ਅਵਾਰਡ ਸੀ, ਅਤੇ ਉਹਦੇ 'ਚ amrita pritam ਦੀ ਪੁੱਛ ਪ੍ਰਤੀਤ ਬਹੁਤ ਸੀਗੀ।
ਹਾਂ। ਹੂੰ। ਉਹ ਦਿੱਲੀ ਬੈਠੀ, ਦਿੱਲੀ ਦਰਬਾਰ 'ਚ ਪੂਰੀ ਸੀ ਉਹਦੀ।
ਦਿੱਲੀ ਦਰਬਾਰ 'ਚ ਉਹਦੀ ਸਰਕਾਰੀ ਦਰਬਾਰੇ ਪਹੁੰਚ ਸੀ। ਜਿਨ੍ਹਾਂ ਨੇ ਕੈਂਡੀਡੇਟ ਬਣਨਾ ਹੁੰਦਾ ਸੀ, ਅਪਰੋਚ ਕਰਨੀ ਹੁੰਦੀ ਸੀ, ਉਹ ਫਿਰ ਅੰਮ੍ਰਿਤਾ ਨੂੰ ਇੱਧਰੋਂ ਉੱਧਰੋਂ ਅਪਰੋਚ ਕਰਦੇ ਆ ਵੀ ਬਈ ਸਾਨੂੰ ਦਵਾ ਦੇ, ਸਾਨੂੰ ਦਵਾ ਦੇ।
ਹੂੰ
ਅਤੇ ਹੁਣ ਏਡੀ ਲੰਮੀ ਲਾਈਨ ਸੀਗੀ। ਹੁਣ ਉਹ ਹਸਰਤ ਸਾਹਿਬ ਲੈਂਡਲਾਈਨ ਫੋਨ ਹੁੰਦੇ ਸੀ ਉਦੋਂ, ਉਹਨਾਂ ਨੇ ਫੋਨ ਲਾਇਆ ਅੰਮ੍ਰਿਤਾ ਨੂੰ ਹੌਜ਼ ਖਾਸ ਵਾਲੇ ਘਰ 'ਚ, ਅਤੇ ਉਹ ਅਮਰੋਜ਼ ਨੇ ਚੱਕਿਆ।
ਹੂੰ। ਅੰਮ੍ਰਿਤਾ ਨੂੰ। ਹੂੰ ਹੂੰ। ਹੌਜ਼ ਖਾਸ ਮੈਂ ਗਿਆ ਹੋਇਆ ਉੱਥੇ।
ਹਾਂ, K25 ਹੌਜ਼ ਖਾਸ, ਪੌੜੀਆਂ ਚੜ੍ਹ ਕੇ
ਮੈਂ ਗਿਆ, ਹਾਂ, ਮੈਂ ਗਿਆ ਹੋਇਆ। ਹੂੰ।
ਜਦੋਂ ਡਰਾਇੰਗ ਰੂਮ 'ਚ ਵੜਦੇ ਸੀ ਨਾ, ਟੱਲੀਆਂ ਜਿਹੀਆਂ ਖੜਕਦੀਆਂ ਹੁੰਦੀਆਂ ਸੀ, ਕਿਉਂਕਿ ਟੱਲੀਆਂ ਲਮਕਾਈਆਂ ਹੋਈਆਂ ਸੀ।
ਖੜ ਇਹ ਅਮਰੋਜ਼ ਪਹਿਲਾਂ ਅਮਰੋਜ਼ ਹੀ ਮਿਲਦਾ ਸੀ, ਪਹਿਲਾਂ ਅਮਰੋਜ਼ ਹੀ ਮਿਲਦਾ ਸੀ।
ਤਾਂ ਪਹਿਲਾਂ ਅਮਰੋਜ਼ ਹੀ ਮਿਲਦਾ। ਉਹ ਅਮਰੋਜ਼ ਨੇ ਲੈਂਡਲਾਈਨ ਫੋਨ ਚੱਕਿਆ, ਉਹ ਕਹਿੰਦੇ ਹੈਲੋ, ਕਹਿੰਦੇ ਜੀ ਵੀ ਇੱਦਾਂ ਮੈਂ ਹਸਰਤ ਬੋਲਦਾ ਅਤੇ ਅੰਮ੍ਰਿਤਾ ਜੀ ਨਾਲ ਗੱਲ ਕਰਾਓ। ਅਤੇ ਉਹਨੇ ਐਂ ਹੱਥ ਰੱਖ ਕੇ ਅੰਮ੍ਰਿਤਾ ਵੱਲ ਇਸ਼ਾਰਾ ਕੀਤਾ ਵੀ ਇੱਦਾਂ ਵੀ ਹਸਰਤ ਸਾਹਿਬ ਚੰਡੀਗੜ੍ਹ ਤੋਂ। ਉਹ ਸਮਝ ਗਈ ਵੀ ਇਹ ਹਾਂ ਸਾਹਿਤ ਅਕੈਡਮੀ ਅਵਾਰਡ ਦਾ ਇਹ ਵਾਸਤੇ ਵੀ ਕੈਂਡੀਡੇਟ ਆ।
ਵੀ ਇਹ ਨਾਮ ਲੈਣਾ।
ਉਹ ਕਹਿੰਦੀ ਤੂੰ ਕਹਿ ਦੇ ਵੀ ਉਹ ਅਜੇ ਬਾਥਰੂਮ 'ਚ, ਬਾਥਰੂਮ 'ਚ। ਉਹਨੇ ਕਹਿ ਤਾ, ਉਹ ਜੀ ਉਹ ਦੂਸਰਾ ਅੰਮ੍ਰਿਤਾ ਜੀ ਬਾਥਰੂਮ 'ਚ ਨੇ। ਠੀਕ ਹੈ ਜੀ, ਚਲੋ ਫੋਨ ਬੰਦ ਹੋ ਗਿਆ। ਉਹਨੇ ਅੱਧੇ ਕੁ ਘੰਟੇ ਬਾਅਦ ਹਸਰਤ ਨੇ ਫੇਰ ਫੋਨ ਲਾ ਲਿਆ।
ਫੇਰ ਫੋਨ ਕਰ।
ਅਤੇ ਅਮਰੋਜ਼ ਕਹਿੰਦਾ ਹੁਣ ਕੀ ਕਹਾਂ ਫਿਰ, ਕਿੱਦਾਂ ਕਰਾਂ?
ਹਾਂ।
ਉਹ ਕਹਿੰਦਾ ਤੂੰ ਫੋਨ ਚੱਕ ਕੇ ਕਹਿ ਦੇ ਵੀ ਅਜੇ ਵੀ ਬਾਥਰੂਮ 'ਚ ਹੀ ਆ। ਅੱਛਾ, ਅਮਰੋਜ਼ ਨੇ ਫਿਰ ਚੱਕਿਆ, ਹਸਰਤ ਸਾਹਿਬ ਦਾ ਫੋਨ ਸੀ, ਉਹਨੇ ਫਿਰ ਕਹਿ ਤਾ ਉਹ ਜੀ ਅਜੇ ਬਾਥਰੂਮ 'ਚ ਹੀ ਨੇ। ਚਲੋ ਉਹਨੂੰ ਲੱਗਿਆ ਵੀ ਚੱਲ ਗੱਲ ਆਈ ਗਈ ਹੋ ਗਈ, ਗੱਲ ਟਲ ਗਈ। ਉਹ ਅੱਧੇ ਪੌਣੇ ਘੰਟੇ ਬਾਅਦ ਹਸਰਤ ਸਾਹਿਬ ਨੇ ਫਿਰ ਫੋਨ ਲਾ ਲਿਆ। ਹੁਣ ਅਮਰੋਜ਼ ਅੰਮ੍ਰਿਤਾ ਨੂੰ ਪੁੱਛਦਾ ਇਸ਼ਾਰੇ ਨਾਲ
ਕੀ ਕਵਾਂ ਹੁਣ?
ਕੀ ਕਹਾਂ, ਅਤੇ ਉਹ ਅੰਮ੍ਰਿਤਾ ਖਿਝ ਗਈ ਵੀ ਹਟਦਾ ਨਹੀਂ ਹੁਣ, ਇਸ਼ਾਰਾ ਕਾਫੀ ਹੁੰਦਾ ਸਮਝ।
ਹਾਂ।
amrita pritam ਕਹਿੰਦੀ ਨਾ ਉਹਨੂੰ ਕਹੇ ਵੀ ਅਜੇ ਨਾ 3-4 ਸਾਲ ਉਹ ਗੁਸਲਖਾਨੇ 'ਚ ਹੀ ਹੈ, ਅਜੇ 3-4 ਸਾਲ ਉਹ ਬਾਥਰੂਮ 'ਚ ਹੀ ਹੈ ਅਜੇ। ਹੁਣ ਕਿਉਂਕਿ ਵੱਡੇ ਵੱਡੇ ਪਏ ਸੀ ਖਨੀ, ਮੈਨੂੰ ਲੱਗਦਾ ਉਹਦੇ ਸ਼ਾਇਦ ਬਲਵੰਤ ਗਾਰਗੇ, ਜਸਵੰਤ ਸਿੰਘ ਕੰਵਲ, ਪੀਰ ਵਰਗੇ ਹੋਰ ਪਏ ਸੀਗੇ।
ਆਹ ਹੋਰ ਪਏ ਹੋਣੇ, ਅੱਗੇ ਲਾਈਨ ਲੱਗੀ ਹੋਣੀ ਹੈ।
ਇੱਦਾਂ ਦਾ ਜਿਹੜਾ ਸ਼ੁਗਲ ਚੱਲਦਾ ਰਿਹਾ। ਇੱਕ ਦਾਰਾ ਜੀ ਦੀ ਸੱਚ ਚੇਤੇ ਆਈ।
ਹਾਂ।
ਦਾਰਾ ਜੀ ਦਾ ਜਦੋਂ ਵਿਆਹ ਸੀ ਨਾ, ਉਹ ਉਦੋਂ ਵੇਲਾ ਸੀ ਜਦੋਂ ਬਰਾਤਾਂ ਰਾਤ ਵੀ ਰਹਿੰਦੀਆਂ ਹੁੰਦੀਆਂ ਸੀ, ਇੱਕ ਰਾਤ ਵੀ ਰਹਿੰਦੀਆਂ ਸੀ, ਦੋ ਰਾਤ ਵੀ ਰਹਿੰਦੀਆਂ ਸੀਗੀਆਂ।
ਹਾਂ। ਦੋ ਰਾਤਾਂ ਰਹਿੰਦੇ ਸੀ।
ਅਤੇ ਉਹ ਦਾਰਾ, ਹਾਂ ਬਰਾਤਾਂ 'ਚ ਰਾਤ ਜਾਂਦੇ ਰਹੇ।
ਆਪਾਂ ਤਾਂ ਜਾਂਦੇ ਰਹੇ ਉਹਨਾਂ ਬਰਾਤਾਂ 'ਚ,
ਦਾਰਾ ਜੀ ਦੇ, ਹਾਂ ਦਾਰਾ ਜੀ ਦੇ ਮੂੰਹੋਂ ਵੀ ਸੁਣਿਆ, ਸਕੂਲ 'ਚ, ਧਰਮਸ਼ਾਲਾ 'ਚ।
ਧਰਮਸ਼ਾਲਾ 'ਚ ਰਹਿੰਦੇ ਸੀ ਕਿਤੇ ਕਿਤੇ, ਉਹ ਧਰਮਸ਼ਾਲਾ 'ਚ। ਹੂੰ
ਅਤੇ ਉਹ ਫਿਰ ਦਾਰਾ ਜੀ ਨੇ ਮੁੜ ਕੇ ਆਪਦੀ ਸਵੈ ਜੀਵਨੀ 'ਚ ਵੀ ਸ਼ਾਮਲ ਕੀਤਾ ਅਤੇ ਉਹਨਾਂ ਨੇ ਸੁਣਾਇਆ ਵੀ ਸੀ ਸਾਨੂੰ। ਜਦੋਂ ਰੱਬ ਦੀਆਂ ਰੱਖਾਂ ਫਿਲਮ 'ਤੇ ਮੇਰੇ ਤੋਂ ਗੀਤ ਲਿਖਾਏ ਨਾ, ਉਹਨਾਂ ਨੂੰ ਬਹੁਤ ਸਿਟਕਾਂ ਹੁੰਦੀਆਂ ਸੀ। ਅਸੀਂ ਵੀ ਕਹਿੰਦੇ ਹੁੰਦੇ ਸੀ, ਦਾਰਾ ਜੀ ਹੋਰ ਸੁਣਾਓ ਗੱਲ ਕੋਈ ਰਸਮੀ ਗੈਰ ਰਸਮੀ। ਉਹ ਕਹਿੰਦੇ ਵੀ ਅਸੀਂ ਜਦੋਂ ਬਰਾਤ ਚਲੇ ਗਏ, ਮੇਰਾ ਵਿਆਹ ਸੀ ਅਤੇ ਉਹ ਰਾਤ ਕੱਟਣੀ ਸੀਗੀ।
ਹੂੰ।
ਉਹ ਰਾਤ ਨੂੰ ਰਿਵਾਜ ਹੁੰਦਾ ਸੀ ਉਦੋਂ ਵੀ ਬਾਲਟੀਆਂ 'ਚ ਦੁੱਧ ਲਿਆਓ ਅਤੇ ਗਲਾਸ ਫੜਾਓ, ਅਤੇ ਸਾਰੀ ਬਰਾਤ ਨੂੰ ਦੁੱਧ ਸੌਣ ਵੇਲੇ ਰੋਟੀ ਰੂਟੀ ਖਾ ਚੁੱਕੇ ਆ, ਦੁੱਧ ਪੀ ਕੇ, ਗਰਮ ਪੀਣਾ ਠੰਡਾ ਪੀਣਾ।
ਦੁੱਧ ਪਿਆ, ਹਾਂ। ਚਲ, ਹਾਂ।
ਅਤੇ ਉਹ ਕਹਿੰਦੇ ਵੀ ਹੁਣ ਮੈਂ ਦੁੱਧ ਤੋਂ ਇਸ ਕਰਕੇ ਪਰਹੇਜ਼ ਕਰਦਾ ਸੀ, ਮੈਂ ਜੇ ਦੁੱਧ ਪੀ ਲੈਂਦਾ ਸੀ ਨਾ ਅਤੇ ਮੈਨੂੰ ਰਾਤ ਨੂੰ ਪਿਸ਼ਾਬ ਦਾ ਜ਼ੋਰ ਪੈ ਜਾਂਦਾ ਸੀ, ਅਤੇ ਉਹ ਕਈ ਵਾਰੀ ਇੱਕ ਦੋ ਵਾਰ ਮੰਜੇ 'ਤੇ ਵੀ ਇੱਦਾਂ ਹੋ ਗਈ ਗੜਬੜ।
ਅੱਛਾ।
ਅਤੇ ਇਸ ਕਰਕੇ ਅਤੇ ਮੈਂ ਉਹ ਜਦੋਂ ਵਰਤਾਵੇ ਆਏ, ਫੜੋ ਜੀ ਗਲਾਸ, ਫੜੋ ਜੀ ਦੁੱਧ ਪੀਓ ਜੀ, ਦੁੱਧ ਪੀਓ ਜੀ, ਅਤੇ ਕਹਿੰਦਾ ਮੈਂ ਸਿਰ ਮਾਰਤਾ।
ਹੂੰ ਹੂੰ ਹੂੰ।
ਨਾਲ ਮੇਰੇ ਜਿਹੜੇ ਯਾਰ ਦੋਸਤ ਗਏ ਸੀ ਸੱਜੇ ਖੱਬੇ, ਮੰਜਿਆਂ 'ਤੇ ਅਸੀਂ ਪਏ ਹਾਂ, ਮੰਜਿਆਂ 'ਤੇ ਬੈਠੇ ਹਾਂ। ਅਤੇ ਉਹ ਕਹਿੰਦਾ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਪੀ ਲਾ, ਕੁਛ ਨਹੀਂ ਹੁੰਦਾ, ਪੀ ਲਾ। ਕਹਿੰਦਾ ਮੈਂ ਵੱਧੇ ਰੱਧੇ ਨੇ ਪੀ ਲਿਆ। ਅਤੇ ਹੋਇਆ ਕੀ, ਉਹੀ ਗੱਲ, ਅੱਧੀ ਰਾਤੋਂ ਮੰਜਾ ਗਿੱਲਾ ਹੋ ਗਿਆ। ਕਹਿੰਦਾ ਮੈਂ ਨਾਲ ਦੀ ਵਾਹੀ ਜਿਹੜੀ ਲੱਗਦੀ ਸੀਗੀ ਉਹਨੂੰ ਦੋਸਤ ਨੂੰ ਜਗਾਇਆ ਅਤੇ ਮੈਂ ਕਿਹਾ ਉਸੇ ਗੱਲ ਤੋਂ ਜਿਸ ਗੱਲ ਤੋਂ ਡਰਦੇ ਸੀ ਉਹ ਕੰਮ ਹੋ ਗਿਆ, ਹੁਣ ਕੀ ਕਰਾਂ। ਉਹ ਕਹਿੰਦਾ ਤੂੰ ਐਂ ਪਿਆ ਰਹਿ, ਮੈਂ ਕਰਦਾ ਪ੍ਰਬੰਧ, ਮੈਂ ਪ੍ਰਬੰਧ ਕਰਦਾ। ਉਹ ਕਹਿੰਦਾ ਦੇਖਿਆ ਅਤੇ ਉਹ ਹੁਣ ਇੱਕ ਬਜ਼ੁਰਗ ਆਪਦੇ ਪੋਤੇ ਨੂੰ ਕਿ ਦੋਹਤੇ ਨੂੰ ਵੀ ਨਾਲ ਲੱਗਿਆ ਹੋਇਆ ਸੀ, ਛੋਟੇ ਬੱਚੇ ਨੂੰ।
ਹੂੰ। ਅੱਛਾ।
ਅਤੇ ਉਹ ਨਾ ਉਹ ਬੁੜਾ ਬਾਈ ਚਾਂਸ ਉੱਠ ਖੜ੍ਹਿਆ ਅਤੇ ਉਹ ਖਾਲੀ ਖੁੱਲੀ ਬੋਤਲ ਲੱਭਦਾ ਫਿਰੇ ਵੀ ਜੰਗਲ ਪਾਣੀ ਜਾਣਾ, ਪਾਣੀ ਲੈ ਕੇ ਜਾਣਾ ਬੋਤਲ 'ਚ।
ਹਾਂ, ਸਵੇਰੇ।
ਉਹ ਉਹਨੂੰ ਬੋਤਲ ਦਾ ਵੀ ਪ੍ਰਬੰਧ ਕਰਤਾ ਕਹਿੰਦਾ ਮੇਰੇ ਮਿੱਤਰ ਨੇ, ਅਤੇ ਉਹਨੂੰ ਦੂਸਰਾ ਤੋਰਤਾ ਵੀ ਜੰਗਲ ਪਾਣੀ ਜਾਣਾ। ਅਤੇ ਕੀ ਕੀਤਾ, ਜਿਹੜਾ ਉਹਦਾ ਛੋਟਾ ਜਿਹਾ ਬੱਚਾ ਉਹਦੇ ਨਾਲ ਪੋਤਾ ਪੂਤਾ ਉਹਦਾ ਸੁੱਤਾ ਪਿਆ ਸੀਗਾ, ਅਤੇ ਉਹ ਕਹਿੰਦਾ ਲੈ ਵੀ ਫੁਰਤੀ ਵਰਤੀ ਹੁਣ, ਮੈਂ ਮੁੰਡੇ ਨੂੰ ਚੱਕ ਕੇ ਤੇਰੇ ਮੰਜੇ 'ਤੇ ਪਾ ਦੇਣਾ ਅਤੇ ਤੂੰ ਉੱਧਰ ਆ ਜਾ ਸੁੱਕੇ ਮੰਜੇ 'ਤੇ, ਸੁੱਕੇ ਬਿਸਤਰੇ 'ਤੇ।
ਤੂੰ ਉਹਦੇ ਤੂੰ ਉਹਦੇ
ਕਹਿੰਦਾ ਅਸੀਂ ਉਹ ਫੁਰਤੀ ਵਰਤੀ, ਬੱਚੇ ਨੂੰ ਇੱਧਰ ਪਾਤਾ ਅਤੇ ਮੈਂ ਉੱਧਰ ਛਾਲ ਮਾਰ ਕੇ ਉੱਧਰ ਚਲਿਆ ਗਿਆ। ਉਹ ਜਦੋਂ ਬੁੜਾ ਆਇਆ ਬੁੜਾ ਆਇਆ ਵਾਪਸ, ਉਹਨੇ ਜਦੋਂ ਦੇਖਿਆ ਮੁੰਡੇ ਨੇ ਬਿਸਤਰਾ ਗਿੱਲਾ ਕਰਤਾ, ਉਹਨੇ ਸੁੱਤੇ ਪਏ ਦੇ ਦੋ ਤਿੰਨ ਠੋਕੇ ਥੱਪੜ ਉਹਦੇ ਹੈਂ। ਅਤੇ ਕਹਿੰਦਾ ਅਸੀਂ ਫਿਰ ਹੁਣ ਢਿੱਡ 'ਚ ਹੀ ਹੱਸੀ ਜਾਈਏ, ਮੂੰਹੋਂ ਤਾਂ ਹੱਸ ਨਹੀਂ ਸੀ ਸਕਦੇ। ਇੱਦਾਂ ਕਹਿੰਦਾ ਭਾਈ ਸਾਡੀ ਜਿਹੜੀ ਬਰਾਤ ਦੀ ਇਹ ਘਟਨਾ ਉਹਨੇ ਸੁਣਾਈ ਸੀਗੀ ਦਾਰਾ ਜੀ ਨੇ। ਸੰਤ ਸਿੰਘ ਸੇਖੋਂ ਦਾ ਵੀ ਸੁਭਾਅ ਸੀਗਾ,
ਹੂੰ।
ਮੁੱਲਾਂਪੁਰ ਦਾਖਾ ਰਹਿੰਦੇ ਸੀਗੇ।
ਆਹ ਮਤਲਬ
ਦੇਖੋ ਇੱਕ ਤਾਂ ਪਹਿਲਾਂ ਹੋਰ ਨਿੱਕੀ ਜਿਹੀ ਗੱਲ ਦੱਸਾਂ ਵੀ ਸੇਖੋਂ ਸਾਹਿਬ ਕਹਿੰਦੇ ਹੁੰਦੇ ਸੀਗੇ, ਮੈਨੂੰ ਯਾਰ ਕੋਈ ਜ਼ਿੰਦਗੀ 'ਚ ਲੱਖ ਰੁਪਈਆ ਦਿਖਾ ਦੇਵੇ ਨਗਦੀ।
ਹਾਂ, ਨਹੀਂ, ਉਹਨੇ ਆਰਟੀਕਲ ਲਿਖਿਆ ਪੰਜਾਬੀ ਟ੍ਰਿਬਿਊਨ 'ਚ, ਪਹਿਲੇ ਲੱਖ ਦੀ ਸਮੱਸਿਆ।
ਅੱਛਾ ਹਾਂ, ਉਹਦੇ 'ਚ ਵੇਰਵਾ ਪਾਇਆ।
ਉਹਨੇ ਪੂਰੇ ਅੱਧੇ ਪੇਜ ਦਾ ਆਰਟੀਕਲ ਲਿਖਿਆ ਸੀ ਵੀ ਮੈਂ ਸਾਰੀ ਉਮਰ ਜ਼ੋਰ ਲਾਉਂਦਾ ਵੀ ਲੱਖ ਇਕੱਠਾ ਹੋ ਜਾਏ, ਲੱਖ ਨਹੀਂ ਇਕੱਠਾ ਹੋਇਆ ਮੇਰੇ ਕੋਲ।
ਅਤੇ ਮੈਨੂੰ ਹੁਣ ਕੋਈ ਇੱਦਾਂ ਦਿਖਾ ਦੇਵੇ, ਮੇਰਾ ਭਾਵੇਂ ਨਾ ਹੋਵੇ, ਬੰਦਾ ਸਾਹਮਣੇ ਕਹਿ ਦੇਵੇ ਵੀ ਆਹ ਸੇਖੋਂ ਸਾਹਿਬ ਆ, ਇਹਨੂੰ ਲੱਖ ਰੁਪਈਆ ਕਹਿੰਦੇ ਆ, ਆਹ ਲੱਖ ਦੀ ਨਗਦੀ ਆ।
ਹੂੰ। ਹਾਂ ਹਾਂ, ਮਤਲਬ ਉਹਨੇ ਲਿਖਿਆ, ਆਰਟੀਕਲ ਲਿਖਿਆ ਸੀ ਪੂਰਾ, ਮੈਨੂੰ ਯਾਦ ਹੈ।
ਤੁਸੀਂ ਦੇਖੋ ਹੋਣੀ ਦੇ ਰੰਗ।
ਹਾਂ।
ਵੀ ਸੇਖੋਂ ਸਾਹਿਬ ਤੁਰ ਗਏ, ਉਹ ਤਾਂ ਨਹੀਂ ਲੱਖ ਰੁਪਈਆ ਦੇਖ ਸਕੇ।
ਹੂੰ
ਉਹਨਾਂ ਦੇ ਜਾਣ ਤੋਂ ਬਾਅਦ ਜਦੋਂ ਇੱਕ ਵਾਰ ਅਨਾਉਂਸ ਹੋ ਗਿਆ ਕਿ ਹਲਵਾਰੇ ਹਵਾਈ ਅੱਡਾ ਬਣੂਗਾ, ਨੈਸ਼ਨਲ ਹਵਾਈ ਅੱਡਾ, ਮੋਹਾਲੀ ਤਾਂ ਬਾਅਦ 'ਚ ਹੋ ਗਿਆ ਨਾ, ਸਰਕਾਰਾਂ ਬਦਲ ਗਈਆਂ, ਸਰਕਾਰਾਂ ਨੇ ਫੈਸਲਾ ਲੈ ਲਿਆ।
ਹੂੰ ਹੂੰ ਹਾਂ ਹਾਂ, ਪਹਿਲਾਂ ਹਲਵਾਰਾ ਹੋਇਆ
ਉਦੋਂ ਮੁੱਲਾਂਪੁਰ ਦਾਖਾ ਤੋਂ ਲੈ ਕੇ ਸੁਧਾਰ ਤੱਕ, ਰਾਏਕੋਟ ਤੱਕ ਜ਼ਮੀਨਾਂ ਦੀਆਂ ਕੀਮਤਾਂ ਚੜ੍ਹ ਗਈਆਂ।
ਚੜ੍ਹ ਗਏ।
ਸੇਖੋਂ ਸਾਹਿਬ ਦੇ ਜਿਹੜੇ 6-7 ਕਿੱਲੇ ਜ਼ਮੀਨ ਸੀ, ਉਹ ਇੱਕ ਇੱਕ ਕਿੱਲਾ ਇੱਕ ਇੱਕ ਕਰੋੜ ਦਾ ਹੋ ਗਿਆ।
ਹਾਂ, ਅੱਛਾ, ਵਾਹ।
ਜਿਹੜਾ ਬੰਦਾ 1 ਲੱਖ ਨੂੰ ਤਰਸਦਾ ਤੁਰ ਗਿਆ ਦੇਖਣ ਨੂੰ, ਉਹਦਾ ਕਿੱਲਾ ਕਰੋੜ ਕਰੋੜ ਦਾ ਹੋ ਗਿਆ।
1 ਲੱਖ ਦੀ ਤਰਸਦਾ ਰਿਹਾ। ਹਾਂ,
ਇਹ ਹੈ ਮਤਲਬ ਜਿਹਨੂੰ ਆਪਾਂ ਕਹਿੰਦੇ ਹਾਂ ਬੱਲੀ ਸਾਹਿਬ ਹੋਣੀ ਦੇ ਰੰਗ।
ਉਹਨੇ ਲਿਖਿਆ ਸੀ, ਮੈਂ ਸੋਚਿਆ ਜੀ ਪੋਲਟਰੀ ਫਾਰਮ ਖੋਲੂੰਗਾ, ਪਰ ਤਿੰਨ ਚਾਰ ਕਿੱਤੇ ਉਹਨੇ ਲਿਖਿਆ ਸੀ ਵੀ ਆਹ, ਪਰ ਉਹਦੇ ਵਾਸਤੇ ਲੱਖ ਰੁਪਇਆ ਚਾਹੀਦਾ ਸੀ, ਪਰ ਮੈਂ ਲੱਖ ਇਕੱਠਾ ਨਹੀਂ ਕਰ ਸਕਿਆ।
ਆਹ
ਇਹ ਉਹਨੇ ਮਤਲਬ ਮੈਨੂੰ ਯਾਦ ਆ ਪੂਰਾ ਪਹਿਲੇ ਲੱਖ ਦੀ ਸਮੱਸਿਆ, ਉਹ ਹੈ ਸਿਰਲੇਖ ਵੀ ਉਹਦਾ ਇਹ ਸੀਗਾ।
ਫਿਰ ਉਹਨਾਂ ਦਾ ਹਾਂ ਹੋਰ ਸੁਭਾਅ ਸੀ ਪਹਿਲੇ ਲੱਖ ਦੀ ਸਮੱਸਿਆ।
ਹੂੰ
ਜਦੋਂ ਮਿਲਣ ਗਿਲਣ ਜਾਣਾ, ਜਿਵੇਂ ਅਸੀਂ ਵੀ ਵਿੱਚ ਜਾਂਦੇ ਰਹੇ, ਹੋਰ ਸੱਜਣ ਮਿੱਤਰ ਵੀ ਚਲੇ ਜਾਂਦੇ ਸੀਗੇ, ਪ੍ਰਸ਼ੰਸਕ ਵੀ ਚਲੇ ਜਾਂਦੇ ਸੀ, ਲੇਖਕ ਵੀ।
ਹੂੰ।
ਉਹਨਾਂ ਨੇ ਕੀ ਕਰਨਾ ਵੀ ਹੁਣ ਜਿਵੇਂ ਅਜੇ ਸਰਦੀਆਂ ਦੇ ਦਿਨ ਆ, ਧੁੱਪ ਸੇਕਣ ਵਾਲੇ, ਅਤੇ ਤੇਲ ਕੋਲ ਰੱਖਿਆ ਹੁੰਦਾ ਸੀ। ਆ ਜਾ ਬਈ, ਤੂੰ ਮੇਰੀ ਖੱਬੀ ਬਾਂਹ 'ਤੇ ਮਾਲਿਸ਼, ਤੇਲ ਲਾ ਕੇ ਮਾਲਿਸ਼ ਕਰਦੇ, ਬਾਂਹ ਘੁੱਟ ਦੇ, ਤੂੰ ਸੱਜੀ 'ਤੇ ਕਰਦੇ, ਤੂੰ ਆ ਜਾ, ਤੂੰ ਆ ਪਿੰਜਣੀਆਂ 'ਤੇ ਕਰਦੇ, ਤੂੰ ਪੱਟਾਂ 'ਤੇ ਕਰਦੇ। ਉਹਨਾਂ ਨੇ ਫਿਰ ਨਾ ਇੱਕ ਪੱਟ ਦੇ ਉੱਤੇ ਕਿਤੇ ਜਵਾਨੀ ਵੇਲੇ ਮੋਰਨੀ ਪਵਾਈ ਹੋਈ ਸੀ।
ਅੱਛਾ ਅੱਛਾ।
ਉਹ ਫਿਰ ਮੋਰਨੀ ਹੁਣ ਬੁਢਾਪੇ ਦੇ ਵਿੱਚ ਤਾਂ ਉਹ ਵਾਲੀ ਤਿਊੜੀਆਂ 'ਚ ਫਸੀ ਹੋਈ ਸੀਗੀ। ਉਹਨਾਂ ਨੇ ਨਾ ਫਿਰ ਵੱਟ ਜੇ ਕੱਢ ਕੇ ਵਲ ਜੇ ਅੰਗੂਠਿਆਂ ਨਾਲ, ਕਹਿੰਦੇ ਦੇਖੋ ਵੀ ਧਿਆਨ ਨਾਲ ਦੇਖੋ, ਆਹ ਜਵਾਨੀ 'ਚ ਬੜੇ ਸਾਲ ਇਹ ਮੋਰਨੀ ਨਾ ਐਂ ਧੌਣ ਨੂੰ ਹੁਲਾਰਾ ਦੇ ਕੇ ਤੁਰਦੀ ਹੁੰਦੀ ਸੀਗੀ, ਧੌਣ ਨੂੰ ਆਹ ਦੇਖ ਲੈ, ਇਹ ਐਂ ਜਦੋਂ ਛੱਡਣਾ ਉਹ ਆਹ ਹੁਣ ਦੇਖ ਲੈ, ਕਹਿੰਦਾ ਧੌਣ ਜੀ ਸਿੱਟੀ ਬੈਠੀ ਆ। ਬਹੁਤ ਸ਼ੁਗਲੀ ਸੁਭਾਅ ਸੀ ਉਹਨਾਂ ਦਾ।
ਹੂੰ। ਪਰਮਿੰਦਰ ਜੀ ਦੇ ਬਾਰੇ ਵੀ ਕੁਛ ਸੁਣਾ ਰਹੇ ਸੀ ਤੁਸੀਂ।
ਹਾਂ, ਪਰਮਿੰਦਰਜੀਤ ਬਾਰੇ ਮੈਨੂੰ ਇਹ ਸੀਗਾ ਵੀ ਪਰਮਿੰਦਰਜੀਤ ਨੂੰ ਖੁੱਲ੍ਹੀ ਕਵਿਤਾ ਦਾ
ਹੂੰ
ਸ਼ਾਇਰ ਜਾਣਿਆ ਜਾਂਦਾ। ਖੁੱਲ੍ਹੀ ਕਵਿਤਾ ਲਿਖਦਾ ਸੀ ਅਤੇ ਕਵਿਤਾ ਵੀ ਉਹਦੀ ਜਿਹੜੀ ਆਮ ਲੋਕਾਂ ਦੇ ਸਿਰਾਂ ਤੋਂ ਲੰਘ ਜਾਂਦੀ ਸੀ, ਸਮਝ ਨਹੀਂ ਸੀ ਆਉਂਦੀ, ਸਾਹਿਤਕਾਰਾਂ ਨੂੰ ਵੀ ਨਹੀਂ ਸੀ ਆਉਂਦੀ। ਉਹ ਪਹਿਲੇ ਵੇਲਿਆਂ 'ਚ ਗਜ਼ਲ ਵੀ ਲਿਖਦਾ ਰਿਹਾ ਅਤੇ ਲੋਰ ਰਸਾਲੇ ਨੂੰ ਵੀ ਐਡਿਟ ਕਰਦਾ ਰਿਹਾ, ਪਰ ਉਹਦੀ ਮੈਨੂੰ ਇੱਕ ਗਜ਼ਲ ਨਹੀਂ ਭੁੱਲਦੀ।
ਹੂੰ
ਉਹਦੇ ਕੁਝ ਕੁ ਸ਼ੇਅਰ, ਉਹ ਜਿੱਥੇ ਕਿਤੇ ਮੈਂ ਆਮ ਜਿਹੀ ਗੱਲ ਕਰਾਂ ਤਾਂ ਮੇਰੇ ਮੂੰਹ 'ਤੇ ਜਿਹੜੀਆਂ ਜ਼ਿਆਦਾ ਚੜ੍ਹੀਆਂ ਹੋਈਆਂ ਰਚਨਾਵਾਂ, ਉਹਨਾਂ 'ਚ ਪਰਮਿੰਦਰਜੀਤ ਦੀ ਗਜ਼ਲ ਆ। ਉਹ ਮੈਨੂੰ ਸੀਗਾ ਵੀ ਚੱਲ ਉਹ ਵੀ ਆਪਾਂ ਸਾਹਮਣੇ ਲਿਆਈਏ, ਪਰਮਿੰਦਰਜੀਤ ਦੀ ਗਜ਼ਲਾਂ ਦੇ ਸ਼ੇਅਰ।
ਹੂੰ। ਅੱਛਾ।
ਉਹ ਕਹਿੰਦਾ ਕਿ ਕਦੀ ਕਦਾਈ ਆਪਣੇ ਮਨ ਤੋਂ ਲਹਿ ਜਾਈਏ, ਆਪਣੇ ਹੀ ਪਰਛਾਵੇਂ ਓਹਲੇ ਬਹਿ ਜਾਈਏ,
ਹੂੰ। ਵਾਹ।
ਆ ਜਾਵੋ ਇਸ ਪਲ ਦਾ ਨਿੱਘ ਹੰਢਾ ਲਈਏ, ਬਾਰਿਸ਼ ਵਿੱਚ ਵੀ ਅਣਭਿੱਜੇ ਨਾ ਰਹਿ ਜਾਈਏ,
ਹੂੰ। ਵਾਹ।
ਅਸੀਂ ਤਾਂ ਮਹਿਕਾਂ ਬਣ ਕੇ ਸਾਹ ਮਹਿਕਾਵਾਂਗੇ, ਅਸੀਂ ਨਹੀਂ ਜੋ ਅੱਥਰੂ ਬਣ ਕੇ ਵਹਿ ਜਾਈਏ,
ਹੂੰ।
ਚਾਰ ਚੁਫੇਰੇ ਚੁੱਪ ਦੀ ਦਲਦਲ ਫੈਲ ਰਹੀ, ਜੋ ਕਹਿਣਾ ਹੈ ਇਸ ਮੌਸਮ ਵਿੱਚ ਕਹਿ ਜਾਈਏ। ਕਦੀ ਕਦਾਈ ਆਪਣੇ ਮਨ ਤੋਂ ਲਹਿ ਜਾਈਏ, ਆਪਣੇ ਹੀ ਪਰਛਾਵੇਂ ਓਹਲੇ ਬਹਿ ਜਾਈਏ।
ਬਹਿ ਜਾਈ। ਹਾਂ। ਇੱਕ ਗੱਲ ਦੱਸੋ ਮੈਨੂੰ, ਮਤਲਬ ਮੇਰੀ ਸਮਝ ਤੋਂ ਬਾਹਰ ਹੈ ਵੀ ਇੰਨੀਆਂ ਯਾਦ ਕਿਵੇਂ ਰਹਿੰਦੀਆਂ ਤੁਹਾਨੂੰ? ਯਾਦਾਸ਼ਤ ਤੁਹਾਡੀ ਇੰਨੀ ਜ਼ਿਆਦਾ, ਮਤਲਬ ਕਿਸੇ ਸ਼ਖਸੀਅਤ ਬਾਰੇ ਗੱਲ ਕਰ ਲਓ, ਕਿਸੇ ਬੰਦੇ ਬਾਰੇ ਗੱਲ ਕਰ ਲਓ, ਗੁਰਭਜਨ ਗਿੱਲ ਵੀ ਇੱਦਾਂ ਹੀ ਕਰਦਾ ਹੁੰਦਾ, ਪਰ ਤੁਹਾਨੂੰ ਤਾਂ ਮਤਲਬ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਗਾਈਆਂ ਹੋਈਆਂ, ਲਿਖੀਆਂ ਹੋਈਆਂ ਗੱਲਾਂ ਕਹੀਆਂ ਹੋਈਆਂ, ਇਹ ਕਿਵੇਂ ਰੀਲ ਕਿਵੇਂ ਆਉਂਦੀ ਹੈ?
ਹਾਂ। ਹੂੰ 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 ਬਈ ਇਹ ਅਚੇਤ ਰੂਪ 'ਚ ਹੀ ਆ ਅਸਲ 'ਚ। ਮੈਂ ਕਹਿੰਦਾ ਹੁੰਦਾ ਵੀ ਇਹ ਘੋਟਾ ਤਾਂ ਲਾਇਆ ਨਹੀਂ ਹੈ
ਹਾਂ।
ਅਤੇ ਸ਼ੌਕ ਦੇ ਤੰਦ ਹੀ ਪਾਏ ਆ। ਇਹ ਸ਼ੌਕ ਸ਼ੌਕ ਦੇ ਵਿੱਚ ਹੀ ਇੰਨਾ ਕੁਛ ਚੇਤੇ ਹੋ ਗਿਆ।
ਹੂੰ
ਅਤੇ ਮੈਨੂੰ ਯਾਦ ਆ ਵੀ ਸਵਿਤੋਜ ਨੇ ਅਤੇ ਲਖਵਿੰਦਰ ਜੌਹਲ ਨੇ ਨਾ ਮੇਥੋਂ ਜਲੰਧਰ ਇੱਕ ਵਾਰ ਪ੍ਰੋਗਰਾਮ ਸ਼ੁਰੂ ਕਰਵਾਇਆ, ਅਤੇ ਉਹ ਜਦੋਂ ਮੇਰੀ ਡਾਇਰੈਕਟਰ ਨੇ ਇੰਟਰਵਿਊ ਲਈ ਅਤੇ ਉਹ ਕਹਿੰਦਾ ਵੀ ਕੋਸ਼ਿਸ਼ ਕਰਨੀ ਆ ਤੁਸੀਂ ਐਂਕਰ ਵਜੋਂ ਵੀ ਕਾਗਜ਼ ਨਹੀਂ ਵਰਤਣਾ ਹੈ ਪ੍ਰੋਗਰਾਮ 'ਚ, ਵੀ ਇੰਪ੍ਰੈਸ਼ਨ ਨਹੀਂ ਬਣਦਾ ਰਹਿੰਦਾ।
ਹੂੰ ਹੂੰ ਹਾਂ।
ਅਤੇ ਮੈਂ ਮਾੜਾ ਜਿਹਾ ਹੱਸਿਆ, ਮੈਂ ਕਿਹਾ ਠੀਕ ਹੈ ਜੀ, ਠੀਕ ਹੈ ਜੀ। ਅਤੇ ਬਾਹਰ ਆ ਕੇ ਮੈਨੂੰ ਸਵਤੋਜ ਕਹਿੰਦਾ ਵੀ ਤੂੰ ਹੱਸਿਆ ਕਿਉਂ ਸੀ ਡਾਇਰੈਕਟਰ ਦੀ ਉਸ ਗੱਲ 'ਤੇ? ਮੈਂ ਕਿਹਾ ਮੈਂ ਇਸ ਕਰਕੇ ਹੱਸਿਆ ਸੀ, ਸਾਲੇ ਜਿਹੜੇ ਹਜ਼ਾਰਾਂ ਸ਼ੇਅਰ, ਹਜ਼ਾਰਾਂ ਗੱਲਾਂ ਬਾਤਾਂ ਮਿੱਠੀਆਂ ਖੱਟੀਆਂ ਯਾਦ ਆ, ਮੈਨੂੰ ਕੀ ਪਤਾ ਸੀ ਇਹ ਆਪਣੇ ਕੰਮ ਆ ਜਾਣਗੀਆਂ। ਕਾਗਜ਼ ਤਾਂ ਵਰਤਣਾ ਹੀ ਨਹੀਂ ਹੈ ਆਪਾਂ, ਆਪਣੇ ਕੋਲੋਂ ਮੁੱਕਣਾ ਹੀ ਨਹੀਂ ਹੈ।
ਉਹਦੇ ਉਹਦੇ ਮੁੱਕਣੇ ਨਹੀਂ।
ਉਹ ਫਿਰ ਅਸੀਂ ਦੇ ਤਰ੍ਹਾਂ ਦੀ ਬੜੇ ਤਜਰਬੇ ਕੀਤੇ। ਅਤੇ ਐਸੇ ਤਰ੍ਹਾਂ ਹੀ ਦੇਖੋ ਸਾਹਿਤਕਾਰਾਂ ਦੀ ਦਮੋਦਰ ਬਾਦਸ਼ਾਹ ਤੋਂ ਲੈ ਕੇ ਪਾਸ਼ ਪਾਤਰ ਤਾਂ ਸ਼ਿਵ ਹੁਣਾਂ ਤੱਕ, ਮੈਂ ਕਹਿੰਦਾ ਹੁੰਦਾ ਵੀ ਸ਼ਿਵ ਕੁਮਾਰ ਦੀਆਂ ਵੀ 5-7 ਕਵਿਤਾਵਾਂ ਆਮ ਜਾਣੀਆਂ ਜਾਂਦੀਆਂ।
ਹੂੰ ਹਾਂ ਹਾਂ
ਮੈਨੂੰ ਤੇਰਾ ਸ਼ਵਾਬ ਲੈ ਬੈਠਾ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ।
ਹਾਂ,
ਬਹੁਤੇ ਜਦੋਂ ਗੱਲ ਕਰਦੇ ਸ਼ਿਵ ਦੀ ਪੋਇਟਰੀ ਦੀ, ਇਹੀ ਕਰਦੇ ਆ।
ਆਹੀ ਕਰਦੇ ਆ।
ਉਹਦੀ ਇੱਕ ਕਵਿਤਾ ਸੀ ਬੱਲੀ ਸਾਹਿਬ, ਉਧਾਲਾ।
ਉਧਾਰ।
ਉਧਾਲਾ, ਉਧਾਲਾ, ਹਾਂ ਉਧਾਲਾ ਜਿਹੜਾ, ਹਾਂ ਪਿੰਡਾਂ 'ਚ ਹੈ ਨਾ ਉਧਾਲਾ,
ਉਧਾਲਾ। ਉਦਾਲਾ, ਅੱਛਾ। ਹੂੰ। ਹਾਂ ਹਾਂ, ਉਦਾਲਾ ਹੁੰਦਾ। ਹੂੰ।
ਮੁੰਡਾ ਕੁੜੀ ਨੂੰ ਕੱਢ ਕੇ ਲੈ ਗਿਆ,
ਆਹੋ, ਉਦਾਲ ਕੇ ਲੈ ਗਿਆ।
ਉਧਾਲ ਕੇ ਲੈ ਗਿਆ। ਅੱਛਾ, ਉਹ ਕਵਿਤਾ ਬਹੁਤ ਪਿਆਰੀ ਆ ਅਤੇ ਬੜੀ ਮਹੀਨ ਆ, ਲੇਕਿਨ ਪਾਪੂਲਰ ਨਹੀਂ ਹੈ, ਆਮ ਜਾਣੀ ਜਾਂਦੀ ਕਵਿਤਾ ਨਹੀਂ ਹੈ।
ਹੂੰ ਹੂੰ।
ਉਹ ਕਵਿਤਾ ਵੀ ਹੁਣ ਮੈਂ ਫਿਰ ਤੁਹਾਨੂੰ ਜ਼ਬਾਨੀ ਸੁਣਾਉਣਾ।
ਵਾਹ। ਹੂੰ
ਉਹ ਹੈ ਕਿ ਕੋਠੇ ਚੜ੍ਹ ਕੇ ਕੱਤਣ ਲੱਗੀ ਆਹ ਪੂਣੀ ਨੂੰ ਅੱਗ ਪਈ।
ਹੂੰ। ਕਲੋਜ਼ ਅਪ ਕਰ। ਹੂੰ।
ਕੋਠੇ ਚੜ੍ਹ ਕੇ ਕੱਤਣ ਲੱਗੀ ਆਹ ਪੂਣੀ ਨੂੰ ਅੱਗ ਪਈ, ਪਹਿਲਾਂ ਘਰ ਚੋਂ ਧੂੰਆਂ ਉੱਠਿਆ, ਫਿਰ ਗਲੀਆਂ ਵਿੱਚ ਲੱਗ ਗਈ।
ਵਾਹ ਵਾਹ।
ਗੂੰਜ ਗਿਆ ਉਹਦੇ ਤਨ ਦਾ ਵਿਹੜਾ, ਆ ਰਾਂਝਣ ਦੀ ਸੱਦ ਪਈ। ਪੱਟਾਂ ਦੇ ਵਿੱਚ ਪਈਆਂ ਪੀਂਘਾਂ, ਹੁਸਨ ਜਵਾਨੀ ਰੱਜ ਗਈ। ਅੱਧੀ ਰਾਤੀਂ ਪਹੀਏ ਚੀਕੇ, ਕਿਹੜੇ ਪੇਹੇ ਗੱਡ ਗਈ। ਬੁੱਢੇ ਝਾਟੇ ਕਰਨ ਸਲਾਹਾਂ, ਸਾਰੇ ਪਿੰਡ ਦੀ ਲੱਜ ਗਈ। ਲੱਗੀ ਅੱਗ ਨੂੰ ਮਿਹਣਾ ਵੱਜਾ, ਹੱਥ ਕੜੀਆਂ ਵਿੱਚ ਵੱਜ ਗਈ। ਪਰ ਸਮਿਆਂ ਦੀ ਅਲਕ ਵਿਛੇਰੀ, ਕਿੱਲੇ ਪੱਟ ਕੇ ਭੱਜ ਗਈ।
ਪਰ ਸਮਿਆਂ ਦੀ ਅਲਕ ਵਛੇਰੀ ਕਿੱਲੇ ਪੱਟ ਕੇ ਭੱਜ ਗਈ।
ਪਰ ਇਹ ਦੇਖੋ ਜੀ, ਕੁਦਰਤੀ ਬਖਸ਼ਿਸ਼ ਹੈ ਤੁਹਾਨੂੰ ਇਹ ਵੀ ਇਹ ਯਾਦ ਇਹ ਸਾਰੀਆਂ ਜਿਹੜੀਆਂ ਹੈਗੀਆਂ ਨੇ, ਮਤਲਬ ਇਸ ਤਰ੍ਹਾਂ ਦੀਆਂ ਤੁਹਾਨੂੰ ਯਾਦ ਰਹਿੰਦੀਆਂ ਨੇ ਇਹ, ਹੈ ਨਾ?
ਹਾਂਜੀ, ਅਤੁਲ ਸ਼ਰਮਾ ਕਹਿੰਦਾ ਹੁੰਦਾ, ਪਹਿਲਾਂ ਤਾਂ ਮੈਨੂੰ ਕਹਿੰਦਾ ਹੁੰਦਾ ਸੀਗਾ ਡਿਕਸ਼ਨਰੀ, ਫਿਰ ਕਹਿਣ ਲੱਗ ਗਿਆ ਡਾਇਰੈਕਟਰੀ, ਫਿਰ ਕਹਿਣ ਲੱਗ ਗਿਆ ਨਹੀਂ YouTube, ਫਿਰ ਕਹਿੰਦਾ ਨਹੀਂ ਗੂਗਲ।
ਹਾਂ। ਹਾਂ। ਹਾਂ।
ਅੱਛਾ ਹਾਂ, ਫਿਰ ਉਹ ਕਹਿੰਦਾ ਵੀ ਵਿਅੰਗ 'ਚ ਕਹਿੰਦਾ ਨਾ ਐਂ ਬੈਠੇ ਸੀ, ਕਹਿੰਦਾ ਬਸ ਹੁਣ ਤੁਸੀਂ ਪਤਾ ਹੀ ਕਹੋ ਵੀ ਜਿਵੇਂ ਉਹਦੇ 'ਤੇ ਆਪਾਂ ਕਹਿੰਦਾ ਇਹ 'ਤੇ ਠੋਲਾ ਜਿਹਾ ਮਾਰਦੇ ਨਾ ਨੈੱਟ ਦੇ ਉੱਤੇ, ਅਤੇ ਫਿਰ ਜਾਣਕਾਰੀ ਕੱਢ ਲੈਂਦੇ ਹਾਂ।
ਤੁਹਾਡੇ ਨਾਂ ਰੱਖੇ ਹੋਣੇ ਮਤਲਬ। ਹਾਂ।
ਹੁਣ ਤੁਸੀਂ ਕਹਿੰਦਾ ਇਕੱਲਾ ਹੀ ਬਸ ਇੰਨਾ ਕਹਿ ਦਿਓ ਵੀ ਚਾਂਦੀ ਰਾਮ, ਇਹ ਕਹਿ ਕੇ ਹੁਣ ਤੁਸੀਂ ਭਾਵੇਂ ਥੱਲੇ ਉਤਰ ਕੇ ਚਾਹ ਪੀ ਆਓ, ਇਹਨੇ ਬੋਲੀ ਜਾਣਾ ਚਾਂਦੀ ਰਾਮ ਬਾਰੇ, ਚਾਂਦੀ ਰਾਮ ਬਾਰੇ ਜਾਊ, ਉਹਦੇ ਗੀਤਾਂ ਬਾਰੇ ਬੋਲੀ ਜਾਊਗਾ, ਉਹਦਾ ਪਿਛੋਕੜ ਬੋਲੀ ਜਾਊ, ਉਹਦੇ ਦੁੱਖ ਸੁੱਖ ਬੋਲੀ ਜਾਊ।
ਆਪਣੇ
ਆ ਕੇ ਭਾਵੇਂ ਫਿਰ ਕਹਿ ਦਿਓ ਵੀ ਚੱਲ ਬਸ ਕਰੋ।
ਤੁਹਾਡੇ ਪਰਸਨੈਲਿਟੀ ਨੂੰ ਉਹਨੇ। ਵੈਸੇ ਗੱਲ ਤਾਂ ਠੀਕ ਹੀ ਕਿਹਾ ਉਹਨੇ।
ਆਹੋ, ਦੀਦਾਰ ਸੰਧੂ ਬਾਰੇ ਐਂ ਗੱਲਾਂ ਚੱਲਣ ਤੇ ਉਹ ਕਹਿੰਦੇ ਵੀ ਤੁਸੀਂ ਨਾ ਇੱਕ ਇੱਕ ਦੋ ਦੋ ਲਾਈਨਾਂ ਬੋਲਦੇ ਹੋ ਉਹਦੇ ਗੀਤ ਦੀਆਂ, ਵੀ ਉਹਦਾ ਕੋਈ ਪੂਰਾ ਗੀਤ ਵੀ ਸੁਣਾ ਸਕਦੇ ਹੋ?
ਹਾਂ। ਹੂੰ।
ਅਤੇ ਮੈਂ ਕਿਹਾ ਵੀ ਇੱਕ ਦੋ ਜਾਂ ਚਾਰ ਪੰਜ ਕਿੰਨੇ ਕੁ ਸੁਣਨੇ ਆ? ਕਹਿੰਦੇ ਨਹੀਂ ਇੱਕ ਹੀ ਸੁਣਾ ਦਿਓ। ਮੈਂ ਕਿਹਾ ਚਲੋ ਇੱਕ ਸੁਣਾ।
ਹੂੰ।
ਉਹ ਫਿਰ ਮੈਂ ਗੀਤ ਸੁਣਾਤਾ ਪੂਰਾ, ਉਹ ਇੱਥੇ ਵੀ ਆਪਾਂ ਸਾਂਝਾ ਕਰਦੇ ਹਾਂ, ਬੜਾ ਪਿਆਰਾ ਗੀਤ ਸੀ, ਦੀਦਾਰ ਸੰਧੂ ਦਾ ਲਿਖਿਆ ਹੋਇਆ, ਰਿਕਾਰਡ ਇਹਨੂੰ ਕਰਾਇਆ ਸੀ ਮੁਹੰਮਦ ਸਦੀਕ ਤੇ ਰਣਜੀਤ ਕੌਰ ਨੇ।
ਹਾਂ ਹਾਂ ਹਾਂ। ਅੱਛਾ। ਹੂੰ, ਅੱਛਾ।
ਬੜੀ ਲੱਛੇਦਾਰ ਭਾਸ਼ਾ, ਕਿਸੇ ਵੇਲੇ ਦਾ ਹਿੱਟ ਗੀਤ ਉਹ ਸੀ ਕਿ ਦੁਗਾਣਾ ਜਣੀ ਵਾਰੀ ਵਾਰੀ ਬੋਲਣਾ।
ਹੂੰ, ਉਦੋਂ ਦੁਗਾਣਿਆਂ ਦਾ ਰਿਵਾਜ ਬਹੁਤ ਸੀ ਨਾ।
ਆਹ ਨਾਲੇ ਸਦੀਕ ਰਣਜੀਤ ਦੀ ਤਾਂ ਜੋੜੀ ਖਾਸ ਦੁਗਾਣਿਆਂ ਦੀ ਮਾਹਰ ਗਿਣੀ ਗਈ।
ਜੋੜੀ ਬਹੁਤ ਮਸ਼ਹੂਰ ਸੀ। ਹਾਂ ਹਾਂ ਹੂੰ।
ਉਹ ਹੈ ਕਿ ਰਾਹੇ ਰਾਹੇ ਜਾਂਦਾ ਆ ਕੀ ਲੋਹੜਾ ਮਾਰ ਗਿਓ, ਸਾਨੂੰ ਨਿੱਕਾ ਜਿਹਾ ਕਰਕੇ ਮਖੌਲ, ਚੰਨਾ ਮੈਂ ਤੇਰਾ ਨਾਂ ਭੁੱਲ ਗਈ ਪੈਣ ਕਾਲਜੇ ਹੌਲ, ਚੰਨਾ ਮੈਂ ਤੇਰਾ ਨਾਂ ਭੁੱਲ ਗਈ।
ਹਾਂ। ਹਾਲ ਤੇਰਾ ਨਾਮ ਭੁੱਲ ਗਈ, ਬੜਾ ਮਸ਼ਹੂਰ ਹੋਇਆ ਸੀ।
ਉਹ ਅੱਗੋਂ ਕਹਿੰਦਾ ਨਿੱਤ ਨਵਾਂ ਡੰਗ ਮਾਰੇ ਨਿੱਤ ਦੇ ਮੁਸਾਫਰਾਂ ਦੇ, ਬਣ ਕੇ ਨਾਗਣੀ ਲੜ ਗਈ ਨੀ ਸੁਰਮਾ ਪੰਜ ਰਤੀਆਂ ਪਾ ਕੇ ਮੋੜ ਤੇ ਖੜ ਗਈ, ਨੀ ਸੁਰਮਾ ਪੰਜ ਰਤੀਆਂ।
ਹੂੰ, ਖੜ ਗਈ ਪੰਜ ਰਤੀ।
ਉਹ ਕਹਿੰਦੀ ਦਿਨ ਚੜ੍ਹਦੇ ਨਾਲ ਸੁਪਨਾ ਆਇਆ, ਦਿਲ ਦੇ ਮਹਿਰਮ ਆਣ ਜਗਾਇਆ, ਪਰ ਤਤੜੀ ਨੂੰ ਕੁਝ ਨਜ਼ਰ ਨਾ ਆਇਆ, ਨਿੱਤ ਦੀ ਤਰ੍ਹਾਂ ਖੜੋ ਗਈ ਜਾ ਕੇ ਪਹਿਰੇਦਾਰਾਂ ਵਾਂਗੂ, ਰਤਾ ਨਾ ਕੀਤੀ ਘੌਲ, ਚੰਨਾ ਮੈਂ ਤੇਰਾ ਨਾਂ ਭੁੱਲ ਗਈ ਪੈਣ ਕਾਲਜੇ ਹੌਲ। ਉਹ ਅੱਗੋਂ ਕਹਿੰਦਾ ਮੁੱਠ ਵਿੱਚ ਜਾਨ ਮੇਰੀ ਮੁਟਿਆਰੇ, ਮੈਂ ਦਿਲ ਨੂੰ ਲਾ ਬੈਠਾ ਲਾਰੇ, ਨੈਣ ਤੇਰੇ ਨਿੱਤ ਭਰਨ ਹੰਗਾਰੇ, ਦੇਖ ਲੈ ਜਵਾਨੀ ਸਾਡੀ ਤੇਰੇ ਵੱਲ ਦੇਖ ਦੇਖ ਸਿੱਟਿਆਂ ਦੇ ਬੂਰ ਵਾਂਗੂ ਝੜ ਗਈ, ਨੀ ਸੁਰਮਾ ਪੰਜ ਰਤੀਆਂ ਪਾ ਕੇ ਮੋੜ ਤੇ ਖੜ ਗਈ। ਉਹ ਫਿਰ ਅੱਗੋਂ ਕਹਿੰਦੀ ਆ ਰਾਹ ਦੀ ਰੌਣਕ ਕਹਿਣ ਵਾਲਿਆ, ਦਿਲ ਵਿੱਚ ਵਸਦੇ ਰਹਿਣ ਵਾਲਿਆ, ਫੜ ਕੇ ਕਾਲਜਾ ਬਹਿਣ ਵਾਲਿਆ, ਘਰ ਵਿੱਚ ਚੋਰੀ ਚੋਰੀ ਹੋਣ ਸਲਾਹਾਂ, ਨਿੱਤ ਕਿਵੇਂ ਨਿਭਣਗੇ ਕੌਲ, ਚੰਨਾ ਮੈਂ ਤੇਰਾ ਨਾਂ ਭੁੱਲ ਗਈ ਪੈਣ ਕਾਲਜੇ ਹੌਲ।
ਹਾਲ
ਤੇ ਆਖਰੀ ਅੰਤਰ ਫਿਰ ਸਦੀਕ ਕਹਿੰਦਾ ਹੋਰ ਤਾਂ ਦੀਦਾਰ ਨੂੰ ਕੋਈ ਕੰਮ ਨਾ ਰਹਿ ਗਿਆ, ਪਿੰਡ ਦੇ ਚੁਰਾਹੇ ਵਿੱਚ ਆਣ ਕੇ ਬਹਿ ਗਿਆ, ਜੱਗ ਦਾ ਉਲਾਂਭਾ ਸਾਨੂੰ ਝੱਲਣਾ ਪੈ ਗਿਆ, ਸੱਚ ਜਾਣੀ ਬਿੱਲੋ ਤੇਰੇ ਰੂਪ ਦੀ ਖੁਮਾਰੀ ਸਾਨੂੰ ਭੰਗ ਦੇ ਪਿਆਲੇ ਵਾਂਗੂ ਚੜ੍ਹ ਗਈ, ਨੀ ਸੁਰਮਾ ਪੰਜ ਰਤੀਆਂ ਪਾ ਕੇ ਮੋੜ ਤੇ ਖੜ ਗਈ, ਨੀ ਸੁਰਮਾ ਪੰਜ ਰਤੀਆਂ।
ਹੂੰ। ਵਾਹ।
ਵਾਹ, ਮਤਲਬ ਦੇਖੋ ਸਿੰਬਲ ਕਿਹੋ ਜਿਹੇ ਹੈ ਨਾ।
ਹਾਂ, ਆਹ ਲਾਈਨ ਦੇਖੋ, ਦੇਖ ਲੈ ਜਵਾਨੀ ਸਾਡੀ ਤੇਰੇ ਵੱਲ ਦੇਖ ਦੇਖ ਸਿੱਟਿਆਂ ਦੇ ਬੂਰ ਵਾਂਗੂ ਝੜ ਗਈ।
ਛਿੱਟਿਆਂ ਦੇ ਬੂਰ, ਮਤਲਬ ਕਿੱਡਾ, ਮਤਲਬ ਛਿੱਟਿਆਂ ਦੇ ਬੂਰ ਆਪਾਂ ਨੂੰ ਪਤਾ ਹੈ, ਆਪਾਂ ਪਿੰਡਾਂ ਵਾਲਿਆਂ ਨੂੰ ਪਤਾ ਵੀ ਕਿਵੇਂ ਮਾੜਾ ਜਿਹਾ ਐਂ ਹਿਲਾ ਦਿਓ ਅਤੇ ਐਂ ਝੜ ਜਾਂਦਾ ਹੈ ਨਾ।
ਇਮੇਜੀਨੇਸ਼ਨ। ਮਾੜਾ ਜਿਹਾ ਹਿਲਾ ਦਿਓ ਸਾਰਾ ਬੂਰ।
ਹਾਂ ਜੀ। ਪਰ ਦੇਖੋ ਜੀ, ਅਸੀਂ ਤਾਂ ਬੜੇ ਖੁਸ਼ਕਿਸਮਤ ਹਾਂ ਕਿ ਤੁਹਾਡੇ ਕੋਲ ਐਡਾ ਖਜ਼ਾਨਾ ਜਿਹੜਾ ਉਹ, ਪਰ ਮੈਂ ਮਤਲਬ ਕੱਢਣ ਵਾਲਾ ਚਾਹੀਦਾ ਹੈਂ, ਕੱਢਣ ਵਾਲਾ।
ਆਹੋ ਆਹੋ। ਸੁਮੇਲ ਸਿੱਧੂ ਮੈਨੂੰ ਕਹਿੰਦਾ ਨਾ, ਕਿੱਡਾ ਵੱਡਾ ਵਿਦਵਾਨ ਤਕੜਾ ਡਾਕਟਰ ਸੁਮੇਲ ਸਿੱਧੂ, ਉਹ ਕਹਿੰਦਾ ਵੀ pash ਦੀ ਕਿਤਾਬ ਮੈਂ ਪੜ੍ਹੀ ਤੇਰੀ ਧਿਆਨ ਨਾਲ ਸਾਰੀ, ਕਹਿੰਦਾ ਪਤਾ ਨਹੀਂ ਅਚੇਤ ਰੂਪ 'ਚ ਜਾਂ ਸੁਚੇਤ ਰੂਪ 'ਚ ਤੇਥੋਂ ਜਿਹੜਾ ਇਹ ਕੰਮ ਹੋ ਗਿਆ ਨਾ, ਇਹ ਹਿਸਟੋਰੀਕਲ ਡਾਕੂਮੈਂਟ ਆ
ਹਾਂ ਹਾਂ, ਡਾਕਟਰ ਸੁਮੇਲ ਸਿੱਧੂ ਹਿਸਟੋਰੀਅਨ ਵੀ ਹੈ ਸਾਰਾ ਕੁਝ। ਹੂੰ। ਹਾਂ,
ਤੱਤੀ ਕਵਿਤਾ ਦੇ ਉੱਤੇ, ਪੰਜਾਬੀ ਕਵਿਤਾ ਦੇ ਉੱਤੇ ਤੇ pash ਦੀ ਪੋਇਟਰੀ ਦੇ ਉੱਤੇ ਹਿਸਟੋਰੀਕਲ ਡਾਕੂਮੈਂਟ।
ਮੋਟੀ।
ਤੇ ਕਹਿੰਦਾ ਜੇ ਤੂੰ ਮੇਰੇ ਨਾਲ 2 ਦਿਨ 2 ਰਾਤਾਂ ਕੱਟ ਲਵੇਂ ਨਾ, ਮੈਂ ਤੇਰੇ ਅੰਦਰੋਂ ਇੱਕ ਕਿਤਾਬ ਹੋਰ ਕੱਢ ਲੂੰ pash ਬਾਰੇ।
ਹਾਂ, ਹੋਰ
ਮੈਂ pash ਬਾਰੇ ਤਾਂ ਮੈਂ ਕਹਿੰਦਾ ਜੀ ਮੈਂ ਤਾਂ ਸਾਰਾ ਕੁਝ ਪਾਤਾ, ਉਸ ਕਿਤਾਬ ਤੋਂ ਬਾਅਦ ਵੀ 4-5 ਆਰਟੀਕਲ ਲਿਖੇ ਆ। ਕਹਿੰਦਾ ਨਹੀਂ, ਉਹਦੇ ਚੋਂ ਮੈਨੂੰ ਸਾਰਾ ਕੁਝ ਸਮੈਲ ਹੁੰਦਾ।
ਨਹੀਂ, ਉਹ ਤਾਂ ਮੈਂ ਵੀ ਕਹਿਣਾ, ਉਹ ਤਾਂ ਮੈਂ ਵੀ ਕਹਿਣਾ
ਉਹ ਕਹਿੰਦਾ ਮੈਂ ਕੱਢ ਲੂੰ, ਮੈਂ ਪੂਰੀ ਕਿਤਾਬ ਇੱਕ ਹੋਰ ਕੱਢ ਲੂੰ, 2 ਦਿਨ ਮੇਰੇ ਨਾਲ ਰਹਿ ਕੇ ਦੇਖ।
ਕਰ ਲੂੰਗਾ। ਉਹ ਤਾਂ ਹੈ ਹੀ, ਉਹ ਤਾਂ ਫਿਰ ਤੁਸੀਂ ਜਿਹੜੀ ਪਹਿਲੀ ਕਿਤਾਬ ਲਿਖੀ ਸੀ ਨਾ,
ਕੋਈ ਦਿਓ ਜਵਾਬ ਸੀ ਕਹਾਣੀਆਂ ਦੀ।
ਨਾ ਜਿਹੜੀ ਚਰਿੱਤਰ ਕਰੈਕਟਰ ਸਕੈਚ ਜਿਹੜੇ ਜਿਹੜੇ ਸੀਗੇ
ਹਾਂ, ਗਾਇਕਾਂ ਦੇ ਲੋਕ ਸੁਰਾਂ।
ਗਾਇਕਾਂ ਬਾਰੇ, ਲੋਕ ਸੁਰਾਂ, ਹਾਂ, ਉਹਦੇ 'ਚ ਤੁਸੀਂ ਬੜੇ ਮਤਲਬ ਜਿਹੜੇ ਚਿੱਤਰ ਪੇਸ਼ ਕੀਤੇ ਸੀ ਨਾ ਸ਼ਖਸੀਅਤਾਂ ਦੇ, ਉਹਨਾਂ ਦੇ ਬੜੇ ਕਮਾਲ ਦੇ ਸੀ।
ਹਾਂ, ਸ਼ਖਸੀਅਤਾਂ। ਆਹ
ਉਹਦੇ 'ਚ ਸੁਰਿੰਦਰ ਕੌਰ ਦਾ ਬੜਾ ਉਹ ਸੀਗਾ ਨਾ।
ਸੁਰਿੰਦਰ ਕੌਰ ਦਾ ਬਈ 55 ਸਾਲ ਕਹਿੰਦਿਆਂ ਤਾਂ ਇੱਕ ਸਕਿੰਟ ਲੱਗਦਾ। ਸੁਰਿੰਦਰ ਕੌਰ ਨੇ 55 ਸਾਲ ਗਾਇਆ, ਗਾਇਕੀ 55 ਸਾਲ।
ਹਾਂ ਹਾਂ
ਉਹਦੇ 'ਚ ਸੀਗਾ ਕੁਲਦੀਪ ਮਾਣਕ ਦਾ ਪਹਿਲਾ ਫਿਕਰਾ ਹੀ ਵੀ ਕੁਲਦੀਪ ਮਾਣਕ ਅੱਜ ਪੰਜਾਬੀ ਗਾਇਕੀ ਦੀ ਟੀਸੀ 'ਤੇ ਬੈਠਾ ਹੈ।
ਹਾਂ
ਸਾਡੀ ਬਦਕਿਸਮਤੀ ਹੈ ਕਿ ਅਸੀਂ ਆਲਮ ਲੋਹਾਰ ਨੂੰ ਨੇੜਿਓਂ ਸੁਣ ਨਾ ਸਕੇ ਤੇ ਨੇੜਿਓਂ ਤੱਕ ਨਾ ਸਕੇ, ਪਰ ਸਾਡੀ ਖੁਸ਼ਕਿਸਮਤੀ ਹੈ ਕਿ ਅਸੀਂ ਕੁਲਦੀਪ ਮਾਣਕ ਨੂੰ ਰੱਜ ਕੇ ਸੁਣਿਆ ਤੇ ਨੇੜਿਓਂ ਰੱਜ ਕੇ ਦੇਖਿਆ।
ਹਾਂ ਹਾਂ, ਦੇਖਿਆ। ਹੂੰ
ਹਾਕਮ ਸੂਫੀ ਬੜਾ ਹੱਸੇ।
ਹੂੰ।
ਹਾਕਮ ਸੂਫੀ ਦੇ ਉੱਤੇ ਮੇਰਾ ਇੱਕ ਫਿਕਰਾ ਸੀ ਉਹਦੇ 'ਚ, ਉਹ ਸੀਗਾ ਕਿ ਹਾਕਮ ਸੂਫੀ ਦਾ ਰੰਗ ਗੁੜ ਦੇ ਕੜਾਹ ਵਰਗਾ ਹੈ। ਉਹ ਕਹਿੰਦਾ ਯਾਰ ਜਮਾਂ ਉਦਾਹਰਨ ਬਹੁਤ ਠੀਕ ਦਿੱਤੀ ਹੈ।
ਪਰ ਇੱਕ ਗੱਲ ਮੈਨੂੰ ਉਹਦੀ ਯਾਦ ਹੈ ਜਿਹੜੀ ਉਹ ਤੁਸੀਂ ਸੁਰਿੰਦਰ ਕੌਰ ਵਾਲੇ ਦੀ, ਵੀ ਉਹ ਸਟੇਜ ਦੇ ਪਿੱਛੇ ਜਾ ਕੇ ਉਹਨਾਂ ਨੇ ਜਦੋਂ ਡੱਟ ਪੱਟਿਆ ਹੈ, ਉਹ ਬੜੀ
ਆਹੋ,
ਸੀਗੀ।
ਉਹ ਇਹ ਆਮ ਜਿਹੀਆਂ ਗੱਲਾਂ ਸੀਗੀਆਂ ਹੈ ਨਾ, ਆਮ ਜਿਹੀਆਂ ਗੱਲਾਂ ਹੋ ਗਈਆਂ, ਹੁਣ ਤਾਂ ਬਹੁਤ ਹੀ ਆਮ ਹੋ ਗਈਆਂ।
ਆਮ ਜਿਹੀਆਂ ਗੱਲਾਂ ਸੀਗੀਆਂ। ਨਹੀਂ, ਪਰ ਉਦੋਂ ਆਮ ਨਹੀਂ ਸੀ, ਜਦ ਤੁਸੀਂ ਲਿਖੀਆਂ ਸੀ ਉਦੋਂ ਆਮ ਨਹੀਂ ਸੀਗੀਆਂ, ਹੁਣ ਆਮ ਹੋ ਗਈਆਂ ਨੇ, ਉਦੋਂ ਨਹੀਂ ਸੀ ਆਮ।
ਹੂੰ ਹੂੰ ਹੂੰ। ਹਾਂ, ਹੁਣ ਤਾਂ ਇਹ ਕੋਈ ਡਿਸਕਸ ਕਰਨ ਵਾਲੀ ਗੱਲ ਹੀ ਨਹੀਂ।
ਹਾਂ, ਹੁਣ ਨਹੀਂ ਇਹ, ਹਾਂ ਹੁਣ ਜ਼ਿਕਰ
ਹਾਂ,
ਇਹ ਤਾਂ ਹੈ।
ਲੋ ਮੇਰੇ ਖਿਆਲ ਬੱਸ ਕਰੀਏ।
ਹੈਂ?
ਚੱਲ ਅੱਜ ਅੱਜ ਬੱਸ ਹੀ ਕਰਦੇ ਹਾਂ,
ਲੈ ਬਸ ਬਸ ਕਰ।
ਫੇਰ ਸੀ ਕਿਤੇ ਅਗਲੀ ਵਾਰ ਨਾ ਕੋਈ ਹੋਰ।
ਹਾਂ, ਕੋਈ ਨਹੀਂ ਐਂ ਤਾਂ।
ਐਤਕੀ ਛੋਟੀ ਛੋਟੀਆਂ ਗੱਲਾਂ ਸਾਡੀਆਂ, ਸੱਜਣੋ ਮਿੱਤਰੋ ਬੇਲੀਓ ਭੈਣੋ ਭਰਾਵੋ, ਇਹ ਛੋਟੀਆਂ ਛੋਟੀਆਂ ਗੱਲਾਂ।
ਹਾਂ, ਠੀਕ। ਨਹੀਂ, ਆਪਣੀ ਕੋਈ ਮੇਰੇ ਇਹ ਦੱਸੋ ਵੀ ਤੁਸੀਂ ਇੰਨੀਆਂ ਹੋਰਾਂ ਦੀ ਯਾਦ ਨੇ ਵੀ 650 ਤੁਸੀਂ ਲਿਖੇ ਗੀਤ, 500 'ਚ ਉਹ ਸਾਰੇ ਯਾਦ ਹੈ
506 ਲਗਭਗ।
ਲਗਭਗ
ਉਹਨਾਂ 'ਚ ਹੋ ਸਕਦਾ ਕਈ ਨਾ ਵੀ ਯਾਦ ਹੋਣ, ਪਰ
ਯਾਦ ਹੋਣ। ਹੋਰ ਕਿਹਦੇ ਕਿਹਦੇ ਯਾਦ?
ਗੀਤ
ਹਾਂ, ਗੀਤ, ਕਵਿਤਾਵਾਂ
ਕਵਿਤਾਵਾਂ ਤਾਂ ਤੋਬਾ ਤੋਬਾ, ਪਾਤਰ ਦੀਆਂ, ਸ਼ਿਵ ਦੀ ਤਾਂ ਸੁਣਾਤੀ,
ਪਾਤਰ ਦੀਆਂ ਬਹੁਤ ਜ਼ਿਆਦਾ ਹੈ ਨਾ। ਹਾਂ
ਅਤੇ ਪਾਤਰ ਦੀ ਕੋਈ ਕਰਨੀ ਸਾਂਝੀ?
ਹਾਂ, ਪਾਤਰ ਦੀ
ਚਲੋ ਉਹ ਕਰਦੇ ਆ ਫਿਰ ਜਿਹੜੀ ਆਮ ਨਹੀਂ ਹੈ।
ਜਿਹੜੀ ਆਮ ਨਹੀਂ ਹੈ।
ਉਹ ਸੀ ਕਿ ਹਿੱਕ 'ਚ ਖੰਜਰ ਡੋਬ ਸੀ ਲੈਂਦੇ,
ਹਾਂ,
ਅੱਜ ਕੱਲ੍ਹ ਇਉਂ ਨਹੀਂ ਕਰਦੇ ਲੋਕ, ਦਿਲ ਨੂੰ ਕੋਈ ਦੁੱਖ ਜਿਹਾ ਲਾ ਕੇ ਹੌਲੀ ਹੌਲੀ ਮਰਦੇ ਲੋਕ।
ਅੱਛਾ, ਵਾਹ,
ਹਿੱਕ 'ਚ ਖੰਜਰ ਡੋਬ ਸੀ ਲੈਂਦੇ ਆ, ਅੱਜ ਕੱਲ੍ਹ ਇਉਂ ਨਹੀਂ ਕਰਦੇ ਲੋਕ, ਦਿਲ ਨੂੰ ਕੋਈ ਦੁੱਖ ਜਿਹਾ ਲਾ ਕੇ ਹੌਲੀ ਹੌਲੀ ਮਰਦੇ ਲੋਕ। ਮੈਂ ਕਦ ਸੂਹੇ ਬੋਲ ਗਾਏ, ਮੈਂ ਕਦ ਰੌਸ਼ਨ ਬਾਤ ਕਹੀ, ਐਵੇਂ ਮੇਰੇ ਪਿੱਛੇ ਪੈ ਗਏ ਇਸ ਬੇਨੂਰ ਨਗਰ ਦੇ ਲੋਕ। ਆਹ ਸ਼ੇਰ ਤਾਂ ਕਮਾਲ, ਕਹਿੰਦਾ ਲਿਸ਼ਕਦੀਆਂ ਤਲਵਾਰਾਂ ਕੋਲੋਂ ਅੱਜ ਕੱਲ੍ਹ ਕਿਹੜਾ ਡਰਦਾ ਹੈ, ਡਰਦੇ ਨੇ ਤਾਂ ਬਸ ਆਪਣੇ ਹੀ ਪਰਛਾਵੇਂ ਤੋਂ ਡਰਦੇ ਲੋਕ।
ਹੂੰ, ਵਾਹ, ਕਮਾਲ ਹੈ।
ਹੈਂ, ਲਿਸ਼ਕਦੀਆਂ ਤਲਵਾਰਾਂ ਕੋਲੋਂ ਅੱਜ ਕੱਲ੍ਹ ਕਿਹੜਾ ਡਰਦਾ ਹੈ, ਡਰਦੇ ਨੇ ਤਾਂ ਬਸ ਆਪਣੇ ਹੀ ਪਰਛਾਵੇਂ ਤੋਂ ਡਰਦੇ ਲੋਕ।
ਹਾਂ, ਹੂੰ ਹੂੰ
ਜੋ ਤਲੀਆਂ 'ਤੇ ਚੰਨ ਟਿਕਾ ਕੇ ਗਲੀਆਂ ਦੇ ਵਿੱਚ ਫਿਰਦਾ ਸੀ, ਉਸ ਖੁਦਾ ਦੇ ਪਿੱਛੇ ਲੱਗੇ ਪਾਗਲ ਪਾਗਲ ਕਰਦੇ ਲੋਕ।
ਹੂੰ,
ਅਤੇ ਆਖਰੀ ਸ਼ੇਰ ਕਹਿੰਦਾ ਪੈਸਾ ਧੇਲਾ ਜੱਗ ਝਮੇਲਾ ਰੌਣਕ ਮੇਲਾ ਮੈਂ ਮੇਰੀ, ਸਿਵਿਆਂ ਕੋਲੋਂ ਹੌਲੀ ਹੌਲੀ ਲੰਘੇ ਗੱਲਾਂ ਕਰਦੇ ਲੋਕ।
ਵਾਹ,
ਪਾਤਰ ਦੀਆਂ ਸੁੱਖ ਨਾਲ ਮੈਨੂੰ 40-50 ਤਾਂ ਹੈਗੀਆਂ ਯਾਰ ਕਵਿਤਾਵਾਂ ਅਤੇ ਗਜ਼ਲਾਂ।
ਯਾਦ ਹੋਣੀ ਹੈ।
ਹਾਂ, ਪਾਸ਼ ਦੀਆਂ ਵੀ ਇੰਨੀਆਂ ਕੁ ਹੋਣਗੀਆਂ, 40-50 ਬਹੁਤ ਹੁੰਦੀਆਂ।
ਫਿਰ ਤਾਂ ਬਹੁਤ ਹੀ, ਫਿਰ ਤਾਂ ਆਪਾਂ ਮਤਲਬ ਐਪੀਸੋਡ ਹੀ ਬਣਾਉਣੇ ਪੈਣੇ ਆਪਾਂ ਨੂੰ ਫਿਰ।
ਹਾਂ, ਬਣਾ ਸਕਦੇ ਹਾਂ।
ਐਪੀਸੋਡ ਬਣਾਵਾਂਗੇ, ਜ਼ਰੂਰ ਬਣਾਵਾਂਗੇ।
ਲੈ ਅਸੀਂ ਤਾਂ ਕਰਨੈਲ Ramoowalia ਦਾ ਵੀ ਸੁਣਾ ਦਿਆਂਗੇ।
ਹੈਂ, ਜਾਂਦੇ ਜਾਂਦੇ ਕਿ ਸੁਣਾ।
ਸੁਣਾਵਾਂ? ਇੱਕ ਦਿਨ ਬਲਵੰਤ Ramoowalia ਮਿਲ ਪਿਆ ਸੀ ਇੱਕ ਵਿਆਹ 'ਚ।
ਹਾਂ,
ਪਹਿਲਾਂ ਇੱਕ ਵਾਰ ਉਹਦੇ ਘਰੇ ਵੀ ਸੀਗੇ, ਉਦੋਂ ਹੀ ਮੂਡ ਬਣ ਗਿਆ। ਮੈਂ ਕਿਹਾ ਵੀ ਬਾਪੂ ਜੀ ਦੀ ਕੋਈ ਰਚਨਾ ਆਪਾਂ ਸਾਂਝੀ ਕਰ ਕਰੀਏ।
ਅੱਛਾ,
ਕਹਿੰਦੇ ਅੱਛਾ, ਮੈਂ ਸ਼ੁਰੂ ਕਰਾਂ ਕਿ ਤੂੰ ਸ਼ੁਰੂ ਕਰੇਂਗਾ? ਮੈਂ ਕਿਹਾ ਤੁਸੀਂ ਸ਼ੁਰੂ ਕਰੋਗੇ ਤਾਂ ਮੈਂ ਉਹਨੂੰ ਮੁਕੰਮਲ ਕਰ ਦੂੰਗਾ।
ਉਹਨਾਂ ਦੇ ਵੀ ਯਾਦ, ਉਹਦੇ ਵੀ ਯਾਦ ਹੈ ਨਾ, ਆਪ ਇਹ ਕਵਿਤਰੀ ਕਰਦਾ ਰਿਹਾ ਨਾ ਆਪ ਵੀ।
ਹਾਂ ਹਾਂ, ਕਰਦਾ ਰਿਹਾ।
ਹਾਂ, ਹੂੰ,
ਅਤੇ ਮੈਂ ਕਿਹਾ ਮੈਂ ਸ਼ੁਰੂ ਕਰੂੰਗਾ ਤਾਂ ਤੁਸੀਂ ਮੁਕੰਮਲ ਕਰੀ ਜਾਇਓ, ਤੁਸੀਂ ਸ਼ੁਰੂ ਕਰੋਗੇ ਮੈਂ ਮੁਕੰਮਲ ਕਰਾਂ। ਕਹਿੰਦੇ ਚੱਲ ਠੀਕ ਆ ਫਿਰ। ਕਹਿੰਦੇ ਮੈਂ ਕਰਦਾ ਸ਼ੁਰੂ, ਕਰੋ ਜੀ।
ਇੱਕ ਵਾਰ ਅਸੀਂ ਇੱਦਾਂ ਕੀਤੀ, ਇੱਕ ਸਮਾਗਮ 'ਚ ਉੱਦਾਂ ਕੀਤੀ, ਇੱਕ 'ਚ ਉਹਨਾਂ ਨੇ ਸ਼ੁਰੂ ਕੀਤੀ ਮੈਂ ਮੁਕੰਮਲ ਕਰਦਾ, ਇੱਕ 'ਚ ਮੈਂ ਸ਼ੁਰੂ ਕਰਦਾ ਅਤੇ ਉਹ ਮੁਕੰਮਲ ਕਰਦੇ ਆ। ਬੜਾ ਨਜ਼ਾਰਾ ਵੱਜਿਆ ਸਾਡਾ, ਆਪਸੀ ਅਸੀਂ ਸਵਾਦ ਲਿਆ। ਉਹ ਸੀ ਵੀ ਮਿਰਜ਼ਾ ਮਾਰਿਆ ਜਾਂਦਾ ਜੰਡ ਦੇ ਹੇਠ, ਮਿਰਜ਼ੇ ਦੀ ਬੱਕੀ ਤੰਗ ਤੜਾ ਕੇ ਘਰ ਪਹੁੰਚਦੀ ਆ।
ਹੂੰ। ਹਾਂ। ਹਾਂ।
ਸੱਖਣੀ ਬੱਕੀ ਜਦੋਂ ਪਹੁੰਚਦੀ ਆ ਤਾਂ ਜਦੋਂ ਮਾਂ ਦੇਖਦੀ ਆ ਸੱਖਣੀ ਬੱਕੀ ਨੂੰ, ਮੇਰਾ ਪੁੱਤ ਹੈ ਨਹੀਂ, ਤਾਂ ਫਿਰ ਉਹ ਕਰਨੈਲ Ramoowalia ਬਾਪੂ ਪਾਰਸ ਦੀ ਕਲਮ ਇੱਦਾਂ ਕਹਿੰਦੀ ਆ,
ਹੂੰ। ਹੂੰ। ਇਹ ਬੋਲ ਜਿਵੇਂ ਥੋੜਾ ਧਿਆਨ ਨਾ।
ਐ ਹਾਏ ਹਾਏ ਮੈਂ ਮਰ ਜਾਵਾਂ ਅੜੀਏ ਨਜ਼ਰ ਨਾ ਆਵੇ ਪੁੱਤਰ, ਕਿੱਥੇ ਛੱਡ ਆਈ ਏ ਛੇਤੀ ਦੇ ਘੋੜੀਏ ਉੱਤਰ, ਨੀ ਸ਼ਾਹ ਸਵਾਰ ਬਿਨਾਂ ਇੱਥੇ ਕੀ ਕੰਮ ਸੀਗਾ ਤੇਰਾ, ਦਸ ਬੋਲ ਜ਼ਬਾਨੋਂ ਨੀ ਬੱਕੀਏ ਕਿੱਥੇ ਮਿਰਜ਼ਾ ਮੇਰਾ।
ਹਾਂ।
ਅੰਤਾਂ ਨੂੰ ਵੱਢਣੀ ਸੀ ਜਿਹੜੀ ਫਸਲ ਨਾਨਕੀ ਬੀਜੀ, ਕੱਢ ਲਿਆਇਆ ਹੋਊਗਾ ਸਾਹਿਬਾ ਮੇਰੀ ਸਕੀ ਭਤੀਜੀ, ਫਿਰ ਵੀਰ ਸ਼ਮੀਰ ਹੋਰਾਂ ਮਾਰਿਆ ਹੋਊ ਪਾ ਕੇ ਘੇਰਾ, ਦਸ ਬੋਲ ਜ਼ਬਾਨੋਂ ਨੀ ਬੱਕੀਏ ਕਿੱਥੇ ਮਿਰਜ਼ਾ ਮੇਰਾ।
ਹੂੰ।
ਚਲੋ ਹੁਣ ਤਾਂ ਬਸ ਹੀ ਕਰੀਏ।
ਹਾਂ। ਚਲੋ ਜੀ, ਬੜੇ ਖੁੱਲੀਆਂ ਗੱਲਾਂ ਨੇ। ਇਹ ਤਾਂ ਅੱਜ ਜੀ ਪਹਿਲੀ ਕਿਸ਼ਤ ਹੈ,
ਆਹੋ।
ਫੇਰ ਕਰਾਂਗੇ। ਚਲੋ, ਬਹੁਤ ਅੱਛਾ ਲੱਗਾ।